ਹਾਂ, ਸਾਧ ਸਿੰਘ ਆ, ਪਿੰਡ ਮੇਰਾ ਮੱਦੋਵਾਲ।
ਕੀ ਗੱਲਬਾਤ ਹੋਈ ਰਾਤ ਘਟਨਾ?
ਰਾਤੀ ਸਵੇਰੇ ਅਸੀਂ ਸਵੇਰੇ ਪੰਜ ਵਜੇ ਉੱਠਿਆ ਵਾਂ, ਮੈਂ ਡੰਗਰਾਂ ਨੂੰ ਪੱਠੇ ਪਾਉਣ ਗਿਆ ਤੇ ਘਰ ਦੀ ਦਰਵਾਜ਼ਾ ਖੋਲ੍ਹਿਆ ਤੇ ਅੰਦਰਲੇ ਬੰਨੇ ਦਰਵਾਜ਼ਾ ਬੰਦ ਸੀ। ਉਹਨਾਂ ਸਟੂਲ ਲਾਇਆ ਦਾ ਸੀ ਅੰਦਰਲੇ ਬੰਨੇ। ਮੈਨੂੰ ਉਹਨਾਂ ਆਵਾਜ਼ ਮਾਰੀ ਹੈ ਕਿ ਦਰਵਾਜ਼ਾ ਬੰਦ ਵਾ। ਜਦੋਂ ਮੈਂ ਬਾਹਰ ਗਿਆ ਵਾਂ, ਬਾਹਰਲੇ ਬੰਨੇ ਜਾ ਕੇ ਵੇਖਿਆ ਤੇ ਸਾਰੀ ਗ੍ਰਿਲ ਟੁੱਟੀ ਪਈ ਸੀ। ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਗ੍ਰਿਲ ਤੋਂ ਗ੍ਰਿਲ ਗ੍ਰਿਲ
ਆਹ ਗ੍ਰਿਲ ਤੋੜੀ ਪਾ ਲੈਣੀ।
ਕੀ ਮਤਲਬ ਕਹਿੰਦਾ ਕੀ ਨੁਕਸਾਨ ਕੀ ਹੋਇਆ?
ਸਾਡਾ ਦਸ ਗਿਆਰਾਂ ਤੋਲੇ ਸੋਨਾ ਸੀ ਤੇ ਸਾਡਾ ਉੱਨੀ ਹਜ਼ਾਰ ਰੁਪਏ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਵਾ?
ਇਸ ਟਾਈਮ ਨਹੀਂ ਪਤਾ ਸਰ।
ਸਵੇਰੇ?
ਹਾਂ, ਸਵੇਰੇ ਪਤਾ ਲੱਗਾ।
ਜਦੋਂ ਉੱਠੇ ਤੁਸੀਂ?
ਰਾਤ ਨਹੀਂ ਪਤਾ ਲੱਗਾ?
ਨਹੀਂ, ਰਾਤ ਨਹੀਂ।
ਤੁਸੀਂ ਸਾਰਾ ਪਰਿਵਾਰ ਬਾਹਰ ਗਏ?
ਬਾਹਰ ਸੁੱਤੇ ਰਹੇ, ਦਸ ਸਾਢੇ ਦਸ ਬਾਅਦ ਅਸੀਂ ਸੁੱਤੇ ਹਾਂ ਤੇ
ਤੇ ਅੰਦਰ ਕੀ ਕੀ ਉਹਨਾਂ ਨੇ ਖੋਲਿਆ, ਕੀ ਕੀ?
ਅੰਦਰੋਂ ਸਾਰੀ ਦੋ ਅਲਮਾਰੀਆਂ ਉਹ ਵੀ ਫੋਲੀ ਦੀਆਂ, ਬੈੱਡ ਫੋਲੇ ਦੇ, ਟਰੰਕ ਫੋਲੇ ਦੇ, ਸਾਡਾ ਸਟੋਰ ਸਾਰਾ ਫੋਲਿਆ ਦਾ।
ਕੀ ਕੀ ਸਮਾਨ ਚੋਰੀ ਹੋਇਆ ਗਾ?
ਸੋਨਾ ਸੀ ਨਾ।
ਕਿੰਨਾ?
ਸੋਨਾ ਦਸ ਗਿਆਰਾਂ ਤੋਲੇ ਸੋਨਾ ਸੀ।
ਕੈਸ਼ ਵੀ ਕੋਈ ਚੋਰੀ ਹੋਇਆ?
ਕੈਸ਼ ਅਠਾਰਾਂ ਉੱਨੀ ਹਜ਼ਾਰ ਰੁਪਏ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ?
ਹਾਂਜੀ, ਪੁਲਿਸ ਆਈ ਹੈ।
ਕੀ ਮੰਗ ਕਰਦੇ ਹੋ?
ਮੰਗ ਹੈ ਇਨਸਾਫ ਦੀ ਗੱਲ ਨਹੀਂ ਕਿ ਜਿਹੜੇ ਚੋਰਾਂ ਨੂੰ ਪਕੜਿਆ ਜਾਵੇ, ਗਾੜੀ ਤੋਂ ਆ ਕੇ ਕੰਮ ਨਾ ਹੋਵੇ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਮੈਂ ਮੱਦੋ ਮੇਰਾ ਪਿੰਡ ਮੱਦੋਵਾਲਾ, ਮੈਂ ਸਰਪੰਚ ਹਾਂ ਮੱਦੋਵਾਲ ਦੇ।
ਕੀ ਘਟਨਾ ਹੋਈ ਹੈ?
ਘਟਨਾ ਇਹ ਹੋਈ ਹੈ ਜੀ, ਰਾਤ ਨੂੰ ਇਹ ਸੁੱਤੇ ਸੀਗੇ ਬਾਹਰ, ਕੂਲਰ ਲਾ ਕੇ ਸਾਰਾ ਟੱਬਰ ਬਾਹਰ ਸੁੱਤਾ ਸੀਗਾ। ਰਾਤ ਕਿਤੇ ਚੋਰ ਆਏ ਆ ਪੰਜ ਚਾਰ ਜਣੇ, ਉਹਨਾਂ ਬਾਹਰੋਂ ਗਰਿੱਲ ਪੁੱਟ ਕੇ ਅੰਦਰ ਵੜ ਕੇ ਅੰਦਰੋਂ ਕੁੰਡੀਆਂ ਲਾ ਲਈਆਂ ਵਾ, ਅੰਦਰੋਂ ਕਮਰੇ ਇਹਨਾਂ ਨੇ ਬੰਦ ਕਰਤੇ ਆ ਤੇ ਅੰਦਰ ਵੜ ਕੇ ਇਹਨਾਂ ਦੀ ਜਿਹੜੇ ਚੋਰਾਂ ਨੇ ਲਾਕ ਲੂਕ ਤੋੜ ਕੇ ਸਾਰੇ ਤੇ ਇਹਨਾਂ ਦਾ ਦਸ ਬਾਰਾਂ ਤੋਲੇ ਸੋਨਾ ਸੀਗਾ ਉਹ ਲੈ ਗਏ ਆ ਤੇ ਵੀਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਏ ਆ।
ਪਰਿਵਾਰਕ ਮੈਂਬਰ ਕਿੱਥੇ ਸੀ ਉਦੋਂ?
ਪ- ਪਰਿਵਾਰਕ ਮੈਂਬਰ ਬਾਹਰ ਸੁੱਤੇ ਪਏ ਵਿਹੜੇ 'ਚ।
ਬਾਹਰ? ਪਤਾ ਨਹੀਂ ਲੱਗਾ ਇਹਨਾਂ ਨੂੰ?
ਨਾ ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ ਜੀ।
ਕਦੋਂ ਦੀ ਘਟਨਾ?
ਇਹ ਰਾਤ ਕੋਈ ਬਾਰਾਂ ਇੱਕ ਵਜੇ ਦੀ ਹੋਏਗੀ ਜੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ?
ਪੁਲਿਸ ਨੂੰ ਸ਼ਿਕਾਇਤ ਹੋਈ ਹੈ ਜੀ, ਐਫ ਆਰ ਆਈ ਦਰਜ ਹੋਈ ਆ। ਹੁਣ ਵੀ ਮੁਲਾਜ਼ਮ ਆਏ ਆ ਡਾਕਟਰ ਲੈ ਕੇ ਤੇ ਕਾਰਵਾਈ ਕਰਨ ਦੇ ਆ।
ਕਿੰਨਾ ਕੁ ਨੁਕਸਾਨ ਹੋਇਆ ਐਸਟੀਮੇਟ?
ਨੁਕਸਾਨ ਲਗਭਗ ਬਾਰਾਂ ਤੇਰਾਂ ਲੱਖ ਦੇ ਲਗਭਗ ਹੋ ਹੀ ਗਿਆ ਜੀ।